ਸ਼ੀਸ਼ੀ 200 ਰੁਪਏ ਦੀ ਦਿੱਤੀ ਜਾਊਗੀ, 200 ਰੁਪਏ ਦੀ।
ਲਓ ਜੀ, 200, ਮਤਲਬ 200 ਤੋਂ ਸਟਾਰਟਿੰਗ ਹੋ ਜਾਂਦੀ ਹੈ ਆਪਣੇ ਕੋਲ।
200 ਰੁਪਏ ਤੋਂ ਸਟਾਰਟ ਹੋ ਜਾਏਗਾ ਜੀ।
ਠੀਕ ਆ, ਠੀਕ ਆ। ਲਓ ਵੀ, ਬਾਕੀ ਤੁਸੀਂ ਆਰਡਰ ਕਰ ਸਕਦੇ, ਸ਼ਿਪਿੰਗ ਫ੍ਰੀ ਹੋਊ।
ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ, ਤੁਸੀਂ ਜਿੱਥੇ ਮਰਜ਼ੀ ਬੈਠੇ ਮੰਗਵਾ ਸਕਦੇ ਹੋ।
ਠੀਕ ਆ। ਹਾਂਜੀ।
ਵੱਡੀਆਂ ਬ੍ਰਾਂਡਸ ਜਿਹਨਾਂ 10-10, 15-15 ਹਜ਼ਾਰ, 20-20 ਹਜ਼ਾਰ ਦੇ ਅਤਰਜ਼ ਨੇ, ਉਹਨਾਂ ਦੇ ਵਿੱਚ ਵੀ ਇੱਕ ਬ੍ਰਾਂਡ ਦੇ ਸਾਡੇ ਕੋਲ ਇੱਕ ਹੀ ਨਹੀਂ, ਜਿਵੇਂ ਅਰਮਾਨੀ ਆ, ਅਰਮਾਨੀ ਦਾ ਅਰਮਾਨੀ you ਵੀ ਮਿਲ ਜੇਗਾ, ਠੀਕ ਹੈ।
ਓਕੇ। ਓਕੇ। ਠੀਕ ਆ ਵੀਰੇ।
ਅਰਮਾਨੀ ਦੇ ਵਿੱਚ ਸਰ ਦੇ ਵਿੱਚੋਂ ਖੁਸ਼ਬੂ ਆਉਂਦੀ ਹੈ। ਇਹ ਕੋਈ ਅਤਰ ਜਾਂ ਪਰਫਿਊਮ ਕੋਈ ਚੀਜ਼ ਨਹੀਂ ਹੈਗੇ, ਇਹ ਇੱਕ ਪੱਥਰ ਆ, ਇਹਨੂੰ ਅੰਬਰ ਬੋਲਦੇ ਨੇ।
ਓਕੇ।
ਇੱਕ ਡੱਬੀ ਹੋਊਗੀ, ਇਹ ਡੱਬੀ ਨੂੰ ਤੁਸੀਂ ਆਪਣੇ ਡੈਸ਼ਬੋਰਡ ਦੇ ਉੱਤੇ ਰੱਖ ਲੈਣਾ ਤੇ ਜਿਵੇਂ ਜਿਵੇਂ ਇਸ ਨੂੰ ਹਵਾ ਲੱਗੇਗੀ, ਜਿਵੇਂ ਜਿਵੇਂ ਇਸ ਨੂੰ ਧੁੱਪ ਲੱਗੇਗੀ, ਤੇ ਇਹ ਮਹਿਕਦੀ ਜਾਏਗੀ।
ਹਾਂਜੀ। ਠੀਕ ਆ।
ਤੁਸੀਂ ਅਤਰ ਪਾ ਕੇ ਉਸ ਨੂੰ ਹੈਂਗ ਕਰ ਸਕਦੇ ਹੋ।
ਜਿਹੜਾ ਆਪਣਾ ਘਰੇ ਸੀ ਹੁੰਦਾ ਮੰਨ ਲਾ ਵੀਰੇ।
ਹਾਂਜੀ, ਇਹਨੂੰ ਘਰੇ ਵੀ ਤੁਸੀਂ ਮੰਗਵਾ ਸਕਦੇ ਹੋ, ਸ਼ਿਪਿੰਗ ਫ੍ਰੀ ਹੋਊਗੀ ਤੇ ਇਹ 250 ਦੀ ਡੱਬੀ ਹੋਊਗੀ ਤੇ ਇਹਦੇ ਵਿੱਚ ਅਤਰ ਪਾਇਆ।
ਓਕੇ ਓਕੇ। ਠੀਕ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਇੱਦਾਂ ਦੀ ਸ਼ੌਪ ਦੇ ਉੱਪਰ ਲੈ ਕੇ ਚੱਲਦੇ ਹਾਂ ਜਿੱਥੋਂ ਤੁਹਾਨੂੰ ਬਾਹਰਲੇ ਦੇਸ਼ਾਂ ਦੇ ਬ੍ਰਾਂਡਡ ਇਤਰ ਤੇ ਊਦ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲ ਜਾਣਗੇ ਤੇ ਹੋਲਸੇਲ ਰੇਟਾਂ 'ਤੇ, ਤੁਸੀਂ ਕਹਿ ਸਕਦੇ ਵੀ ਹੋਲਸੇਲ ਰੇਟਾਂ 'ਤੇ ਤੁਹਾਨੂੰ ਇੱਥੋਂ ਮਿਲ ਜਾਣਗੇ। ਬਾਕੀ ਸਾਰੀ ਆਪਾਂ ਤੁਹਾਨੂੰ ਇਹਨਾਂ ਦੇ ਇਤਰ ਤੇ ਊਦ ਦਿਖਾਵਾਂਗੇ। ਤੁਸੀਂ ਕਿਵੇਂ ਇਹ ਸ਼ੌਪ 'ਤੇ ਪਹੁੰਚਣਾ, ਤੁਹਾਨੂੰ ਪ੍ਰੋਪਰ ਆਪਾਂ ਐਡਰੈਸ ਦੱਸਾਂਗੇ। ਤੇ ਆਪਾਂ ਇਸ ਟਾਈਮ ਆਹ ਰੋਡ ਦੇ ਉੱਪਰ ਖੜ੍ਹੇ ਹਾਂ, ਇੱਧਰ ਲੁਧਿਆਣਾ ਰਹਿ ਗਿਆ ਨਾ ਤੇ ਇੱਧਰਲੀ ਸਾਈਡ ਹੈਗਾ ਮਲੇਰਕੋਟਲਾ ਤੇ ਇਹ ਵੱਜਦਾ ਇੱਥੇ ਸਰੌਦ ਚੌਂਕ ਹੈ ਨਾ, ਇਹ ਸਰੌਦ ਚੌਂਕ ਆ ਤੇ ਬੇਰੀਆਂ ਰੋਡ ਹੈ ਨਾ। ਤੇ ਬਾਕੀ ਇੱਥੇ ਤੁਹਾਨੂੰ ਮੇਨ ਨਿਸ਼ਾਨੀ ਦੱਸ ਦੇਣਾ, ਤੁਸੀਂ ਮੇਨ ਨਿਸ਼ਾਨੀ ਮੰਨ ਕੇ ਬਹੁਤ ਹੀ ਸੌਖੇ ਤਰੀਕੇ ਨਾਲ ਸ਼ੌਪ 'ਤੇ ਪਹੁੰਚ ਸਕਦੇ ਹੋ। ਸਾਹਮਣੇ ਆਪਣੇ ਹੈਗਾ ਬਿਲਕੁਲ ਨਵੀਨ ਮੈਡੀਕਲ ਹੈ ਨਾ, ਨਵੀਨ ਮੈਡੀਕਲ ਹਾਲ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਥੋੜ੍ਹੀ ਜਿਹੀ ਦੂਰੀ 'ਤੇ ਇਹਨਾਂ ਦੀ ਸ਼ੌਪ ਆ ਤੇ ਚੱਲਦੇ ਹਾਂ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਨਾ। ਲਓ ਜੀ, ਪਹੁੰਚ ਗਏ ਆਪਾਂ ਸ਼ੌਪ 'ਤੇ, ਅਲ ਜ਼ਹੂਰ ਇਤਰ ਹੈ ਨਾ ਇਹ ਸ਼ੌਪ ਦਾ ਨਾਮ ਆ। ਬਾਕੀ ਤੁਹਾਡੇ ਨਾਲ ਆਪਾਂ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ। ਇੱਧਰੋਂ ਆਪਾਂ ਆਏ ਹਾਂ, ਸਾਹਮਣੇ ਆਪਾਂ ਉੱਥੇ ਖੜ੍ਹੇ ਸੀ ਨਾ, ਤੇ ਇਹ ਸਾਰਾ ਐਡਰੈਸ ਰਹਿ ਗਿਆ। ਬਾਕੀ ਸਾਰੀ ਆਪਾਂ ਗੱਲ ਕਰਾਂਗੇ ਰੇਟਾਂ ਦੀ ਹੈ ਨਾ, ਵੀ ਬਾਈ ਹੋਲਸੇਲ ਰੇਟਾਂ 'ਤੇ ਕਹਿੰਦਾ ਵੀ ਇੱਥੋਂ ਇਤਰ ਤੇ ਊਦ ਮਿਲਦੇ ਆ। ਆਪਾਂ ਸਾਰੀ ਗੱਲਬਾਤ ਕਰਦੇ ਹਾਂ ਵੀ ਕੀ ਕੀ ਰੇਟ ਨੇ ਹੈ ਨਾ ਬਾਈ ਦੇ, ਤੇ 100% ਓਰੀਜਨਲ ਤੇ ਬ੍ਰਾਂਡਡ ਹੋਣਗੇ। ਸਾਰੀ ਆਪਾਂ ਗੱਲਬਾਤ ਕਰਾਂਗੇ। ਤੁਹਾਨੂੰ ਸਾਰੀ ਹੈ ਨਾ ਵੀਡੀਓ ਐਂਡ ਤੱਕ ਜ਼ਰੂਰ ਵਾਚ ਕਰਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਕਮੈਂਟ ਜ਼ਰੂਰ ਕਰਿਆ ਕਰੋ ਹੈ ਨਾ। ਤੇ ਚੱਲਦੇ ਹਾਂ, ਆਜੋ ਕਰਦੇ ਹਾਂ ਸਾਰੀ ਆਪਾਂ ਗੱਲਬਾਤ ਤੇ ਪ੍ਰੋਪਰ ਐਡਰੈਸ ਤੁਸੀਂ ਸਮਝ ਗਏ। ਬਾਕੀ ਤੁਹਾਡੇ ਨਾਲ ਕੰਟੈਕਟ ਨੰਬਰ ਆਪਾਂ ਜਿਹੜਾ ਉਹ ਸ਼ੇਅਰ ਕਰ ਦਾਂਗੇ। ਆਜੋ। ਹਾਂਜੀ ਵੀਰੇ, ਕੀ ਹਾਲ ਚਾਲ ਆ ਜੀ?
ਬਸ ਬਹੁਤ ਵਧੀਆ ਵੀਰੇ, ਤੁਸੀਂ ਦੱਸੋ।
ਹਾਂਜੀ, ਕਿਹੜੇ ਕਿਹੜੇ ਇਤਰ ਊਦ ਲੈ ਕੇ ਆਏ ਹੋ ਜੀ?
ਵੀਰੇ ਆਪਣੇ ਕੋਲੇ ਸਾਰੀਆਂ ਬ੍ਰਾਂਡਸ, ਜਿਹੜੀਆਂ ਵੱਡੀਆਂ ਵੱਡੀਆਂ ਬ੍ਰਾਂਡਸ ਜਿਨ੍ਹਾਂ ਦੇ ਪਰਫਿਊਮ ਦੀ ਕੀਮਤ 40-40, 50-50 ਹਜ਼ਾਰ ਰੁਪਈਆ ਹੈਗੀ ਆ, ਜਿਨ੍ਹਾਂ ਨੂੰ ਲੋਕ ਦੇਖ ਕੇ ਖੁਆਇਸ਼ ਕਰਦੇ ਨੇ ਕਿ ਇਹ ਵਾਲੇ ਪਰਫਿਊਮ ਅਸੀਂ ਵਰਤੀਏ, ਉਹ ਸਾਰੀਆਂ ਵੱਡੀਆਂ ਬ੍ਰਾਂਡਸ ਜਿਵੇਂ ਗੁੱਚੀ, ਗਵੈਂਚੇ, ਅਰਮਾਨੀ, ਨਿਸ਼ੇਨ, ਲੀਫੋਰਡ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਵੱਡੀਆਂ ਬ੍ਰਾਂਡਸ ਨੇ, ਉਹਨਾਂ ਦੇ ਸਾਰੇ ਦੇ ਉਹਨਾਂ ਦੇ ਅਤਰ ਹੈਗੇ ਨੇ ਤੇ ਬਹੁਤ ਸਸਤੇ, ਬਹੁਤ ਜੈਨੂਇਨ ਪ੍ਰਾਈਸ ਦੇ ਉੱਤੇ ਮਿਲਣਗੇ।
ਹਾਂਜੀ। ਓਕੇ। ਹਾਂਜੀ। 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 ਠੀਕ ਆ। ਹਾਂਜੀ। ਠੀਕ ਆ ਵੀਰੇ।
ਇਸ ਤੋਂ ਬਿਨਾਂ ਜਿਹੜੇ ਵੀ ਅਰਬ ਦੇ ਸ਼ੇਖ ਲਾਉਂਦੇ ਨੇ ਬਹੁਤ ਵਧੀਆ ਵਧੀਆ, ਜਿਵੇਂ ਵਾਈਟ ਊਦ ਹੋ ਗਿਆ, ਪਰਪਲ ਊਦ ਹੋ ਗਿਆ, ਸ਼ਨਾਇਆ ਹੋ ਗਿਆ, ਜਾਂ ਜਿਹੜੇ ਹੋਰ ਇਸ ਦੇ ਵਿੱਚ ਅਮੀਰੁਲ ਊਦ ਹੋ ਗਿਆ, ਸਾਰੇ ਹਰ ਇੱਕ ਤਰ੍ਹਾਂ ਦੇ ਅਤਰ ਤੁਹਾਨੂੰ ਇੱਥੇ ਸਾਡੇ ਕੋਲੇ ਮਿਲ ਜਾਣਗੇ ਤੇ ਬਹੁਤ ਜੈਨੂਇਨ ਕੀਮਤ ਦੇ ਉੱਤੇ ਮਿਲਣਗੇ।
ਹਾਂਜੀ। ਹੂੰ ਹੂੰ। ਓਕੇ। ਹਾਂਜੀ। ਠੀਕ ਆ ਵੀਰੇ। ਜਿਵੇਂ ਮੰਨ ਲਾ ਸਟਾਰਟਿੰਗ ਪ੍ਰਾਈਸ ਕਿੰਨੇ ਤੋਂ ਹੋ ਜਾਂਦਾ ਆਪਣਾ?
ਸਟਾਰਟਿੰਗ ਪ੍ਰਾਈਸ ਸਾਡਾ 200 ਤੋਂ ਹੋਊਗਾ, ਸ਼ਿਪਿੰਗ ਆਲ ਇੰਡੀਆ ਫ੍ਰੀ ਹੋਊਗੀ।
ਓਕੇ।
200 ਤੋਂ ਸਟਾਰਟ ਹੋ ਕੇ ਤੁਸੀਂ ਜਿਹੜੀ ਮਰਜ਼ੀ ਕੀਮਤ ਦੇ ਉੱਤੇ ਅਤਰ ਖਰੀਦ ਸਕਦੇ ਹੋ।
ਹਾਂਜੀ। ਠੀਕ ਆ ਵੀਰੇ।
ਹਾਂਜੀ, ਤੇ ਇਸ ਤੋਂ ਬਿਨਾ ਸਾਡੇ ਕੋਲ ਅੰਬਰ ਹੋਊਗਾ, ਜਿਵੇਂ ਲੋਕ ਕਹਿੰਦੇ ਨੇ ਕਾਰਾਂ ਦੇ ਵਿੱਚ ਰੱਖਦੇ ਹੁੰਦੇ ਨੇ।
ਹਾਂਜੀ।
ਆਹ ਦੇਖੋ, ਇਹ ਇੱਕ ਪੱਥਰ ਆ, ਇਹ ਪੱਥਰ ਦੇ ਵਿੱਚੋਂ ਖੁਸ਼ਬੂ ਆਉਂਦੀ ਹੈ।
ਓਕੇ। ਓਕੇ।
ਇਹ ਕੋਈ ਅਤਰ ਜਾਂ ਪਰਫਿਊਮ ਕੋਈ ਚੀਜ਼ ਨਹੀਂ ਹੈਗੇ, ਇਹ ਇੱਕ ਪੱਥਰ ਆ, ਇਹਨੂੰ ਅੰਬਰ ਬੋਲਦੇ ਨੇ।
ਓਕੇ।
ਇੱਕ ਡੱਬੀ ਹੋਊਗੀ, ਇਹ ਡੱਬੀ ਨੂੰ ਤੁਸੀਂ ਆਪਣੇ ਡੈਸ਼ਬੋਰਡ ਦੇ ਉੱਤੇ ਰੱਖ ਲੈਣਾ ਤੇ ਜਿਵੇਂ ਜਿਵੇਂ ਇਸ ਨੂੰ ਹਵਾ ਲੱਗੇਗੀ, ਜਿਵੇਂ ਜਿਵੇਂ ਇਸ ਨੂੰ ਧੁੱਪ ਲੱਗੇਗੀ, ਤਾਂ ਇਹ ਮਹਿਕਦੀ ਜਾਏਗੀ।
ਹਾਂਜੀ। ਠੀਕ ਆ।
ਤੇ ਇਸ ਤੋਂ ਬਿਨਾ ਜੇ ਤੁਸੀਂ ਆਪਣੇ ਘਰਾਂ ਨੂੰ ਫਰੈਸ਼ ਕਰਨਾ ਚਾਹੁੰਦੇ ਹੋ, ਘਰਾਂ ਦੇ ਵਿੱਚ ਜਿਵੇਂ ਆਹ ਇੱਕ ਲਾਈਟ ਦੇ ਉੱਤੇ ਚੱਲਣ ਵਾਲੀ ਮਸ਼ੀਨ ਆ, ਇਸ ਦੇ ਵਿੱਚ ਤੁਸੀਂ ਜਾਂ ਤਾਂ ਤੁਸੀਂ ਜਿਵੇਂ ਜੇ ਤਾਂ ਸੋਲਿਡ ਫਾਰਮ ਦੇ ਵਿੱਚ ਪਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਤਰ੍ਹਾਂ ਦਾ ਇੱਕ ਪ੍ਰੋਡਕਟ ਮਿਲੇਗਾ।
ਠੀਕ ਆ ਵੀਰੇ। ਹਾਂਜੀ। ਓਕੇ। ਹਾਂਜੀ। ਹਾਂਜੀ।
ਤੁਸੀਂ ਇਹ ਥੋੜਾ ਜਿਹਾ ਪਾ ਕੇ ਇਹਨੂੰ ਲਾਈਟ ਤੇ ਲਗਾ ਦੇਣਾ ਤਾਂ ਇਸ ਦੇ ਵਿੱਚ ਬਹੁਤ ਸੋਹਣੀ ਖੁਸ਼ਬੂ ਆਏਗੀ ਤੇ ਤੁਹਾਡਾ ਕਮਰਾ ਜਿਹੜਾ ਹੋਊਗਾ ਉਹ ਬਿਲਕੁਲ ਫਰੈਸ਼ ਲੱਗੇਗਾ।
ਓਕੇ। ਠੀਕ ਆ।
ਤੇ ਇਸ ਤੋਂ ਬਾਅਦ ਜੇ ਤੁਸੀਂ ਇਹਨੂੰ ਨਹੀਂ ਲਿਕੁਇਡ ਫਾਰਮ ਦੇ ਵਿੱਚ ਯੂਜ਼ ਕਰਨਾ, ਤੇ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਤੁਸੀਂ ਇੱਕ ਸਾਡੇ ਕੋਲੇ ਆਇਲਸ ਹੁੰਦੇ ਨੇ, ਇਸ ਨੂੰ ਅਰੋਮਾ ਆਇਲਸ ਬੋਲਦੇ ਨੇ, ਤੁਸੀਂ ਇਹ ਆਇਲ ਦੀਆਂ 3 ਜਾਂ 4 ਬੂੰਦਾਂ ਪਾ ਦੇਣੀਆਂ ਨੇ ਤੇ ਪੂਰਾ ਕਮਰਾ ਤੁਹਾਡਾ ਬਹੁਤ ਸੋਹਣਾ ਖੁਸ਼ਬੂ ਦੇਗਾ, ਬਹੁਤ ਵਧੀਆ ਤੁਹਾਨੂੰ ਫਰੈਸ਼ ਫਰੈਸ਼ ਫੀਲ ਹੋਏਗਾ।
ਓਕੇ ਵੀਰੇ। ਹਾਂਜੀ। ਓਕੇ। ਹੂੰ। ਠੀਕ ਆ ਵੀਰੇ।
ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਬਹੁਤ ਸਾਰੀਆਂ ਫਰੈਗਨੈਂਸਿਸ ਤੁਹਾਨੂੰ ਅਵੇਲੇਬਲ ਮਿਲ ਜਾਣਗੀਆਂ।
ਹਾਂਜੀ। ਠੀਕ ਆ ਜੀ।
ਤੇ ਇਸ ਤੋਂ ਬਿਨਾਂ ਜੇ ਤੁਸੀਂ ਆਪਣੀ ਗੱਡੀ ਦੇ ਵਿੱਚ ਤੁਸੀਂ ਹੈਂਗ ਕਰਨਾ ਚਾਹੁੰਦੇ ਹੋ ਤਾਂ ਹੈਂਗਿੰਗ ਵਾਲਾ ਵੀ ਸਾਡੇ ਕੋਲ ਪ੍ਰੋਡਕਟ ਮਿਲ ਜੂਗਾ।
ਹਾਂਜੀ।
ਇਸ ਦੇ ਵਿੱਚ ਅਤਰ ਪਾ ਕੇ ਤੁਸੀਂ ਇਸ ਨੂੰ ਹੈਂਗ ਕਰ ਸਕਦੇ ਹੋ।
ਓਕੇ।
ਤੇ ਇਸ ਤੋਂ ਬਿਨਾਂ ਤੁਸੀਂ ਏਸੀ ਦੇ ਉੱਤੇ ਲਗਾਉਣਾ ਤੇ ਤੁਹਾਨੂੰ ਏਸੀ ਵਾਲੀਆਂ ਵੀ ਆਈਟਮਸ ਮਿਲ ਜਾਣਗੀਆਂ, ਜਿਸ ਦੇ ਵਿੱਚ ਤੁਸੀਂ ਅਤਰ ਪਾ ਕੇ ਉਸ ਨੂੰ ਹੈਂਗ ਕਰ ਸਕਦੇ ਹੋ।
ਜਿਹੜਾ ਆਪਣਾ ਘਰੇ ਏਸੀ ਹੁੰਦਾ ਮੰਨ ਲਾ ਵੀਰੇ।
ਹਾਂਜੀ, ਇਹਨੂੰ ਘਰੇ ਵੀ ਤੁਸੀਂ ਮੰਗਵਾ ਸਕਦੇ ਹੋ, ਸ਼ਿਪਿੰਗ ਫ੍ਰੀ ਹੋਊਗੀ ਤੇ ਇਹ 250 ਦੀ ਡੱਬੀ ਹੋਊਗੀ ਤੇ ਇਹਦੇ ਵਿੱਚ ਅਤਰ ਪਾਇਆ ਹੋਊਗਾ ਤੇ ਸ਼ਿਪਿੰਗ ਆਲ ਇੰਡੀਆ ਫ੍ਰੀ ਹੋਏਗਾ।
ਓਕੇ ਓਕੇ। ਠੀਕ ਆ। ਹਾਂਜੀ। ਠੀਕ ਆ ਵੀਰੇ।
ਤੇ ਇਸ ਤੋਂ ਬਿਨਾਂ ਜੇ ਤੁਸੀਂ ਫਰੈਗਨੈਂਸਿਸ ਦੇ ਵਿੱਚ ਬਹੁਤ ਸਾਰੀਆਂ, ਅਗਰ ਤੁਸੀਂ ਗਿਫਟ ਆਈਟਮਸ ਖਰੀਦਣੀਆਂ ਚਾਹੁੰਦੇ ਹੋ ਜਾਂ ਤੁਸੀਂ ਕੋਈ ਆਪਣੇ ਕਿਸੇ ਵਾਈਫ ਨੂੰ, ਹਸਬੈਂਡ ਨੂੰ ਜਾਂ ਗਰਲਫ੍ਰੈਂਡ ਨੂੰ ਤੁਸੀਂ ਗਿਫਟ ਕਰਨਾ ਚਾਹੁੰਦੇ ਹੋ, ਉਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ।
ਹਾਂਜੀ ਹਾਂਜੀ। ਹਾਂਜੀ। ਓਕੇ।
ਅਗਰ ਤੁਸੀਂ ਅਗਰਬੱਤੀ ਲੈਣੀ ਆ ਜਾਂ ਤੁਸੀਂ ਕੋਈ ਜਿਵੇਂ ਅਤਰ ਬੇਸ ਨਵੀਆਂ ਪਰਫਿਊਮ, ਨਵੀਆਂ ਫਰੈਗਨੈਂਸਿਸ ਲੈਣੇ ਆ, ਤਾਂ ਤੁਹਾਨੂੰ ਉਹ ਵੀ ਸਾਰੀਆਂ ਚੀਜ਼ਾਂ ਸਾਡੇ ਕੋਲੇ ਅਵੇਲੇਬਲ ਮਿਲ ਜਾਣਗੀਆਂ।
ਹਾਂਜੀ। ਠੀਕ ਆ ਵੀਰੇ। ਲਓ ਜੀ।
ਤੇ ਇਸ ਤੋਂ ਬਾਅਦ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਇੱਕ ਅਲੱਗ ਤੋਂ ਯੂਨੀਕ ਫਰੈਗਨੈਂਸਿਸ ਮਿਲ ਜਾਣ, ਜਿਹੜੀਆਂ ਪਹਿਲਾਂ ਤੁਸੀਂ ਨਾ ਦੇਖੀਆਂ ਹੋਣ, ਮਤਲਬ ਨਾ ਖੁਸ਼ਬੂ ਲਈ ਹੋਵੇ, ਉਹ ਵੀ ਤੁਹਾਨੂੰ ਅਵੇਲੇਬਲ ਸਾਡੇ ਕੋਲੇ ਮਿਲ।
ਹਾਂਜੀ। ਹਾਂਜੀ।
ਤੁਹਾਨੂੰ ਦੱਸ ਰਿਹਾ ਕਿ ਬ੍ਰਾਂਡਸ ਦੇ ਵਿੱਚ ਸਾਡੇ ਕੋਲ ਜਿਹੜੀਆਂ ਵੱਡੀਆਂ ਬ੍ਰਾਂਡਸ ਜਿਹਨਾਂ 10-10, 15-15 ਹਜ਼ਾਰ, 20-20 ਹਜ਼ਾਰ ਦੇ ਅਤਰਜ਼ ਨੇ, ਉਹਨਾਂ ਦੇ ਵਿੱਚ ਵੀ ਇੱਕ ਬ੍ਰਾਂਡ ਦੇ ਸਾਡੇ ਕੋਲ ਇੱਕ ਹੀ ਨਹੀਂ, ਜਿਵੇਂ ਅਰਮਾਨੀ ਆ, ਅਰਮਾਨੀ ਦਾ ਅਰਮਾਨੀ you ਵੀ ਮਿਲ ਜੇਗਾ, ਠੀਕ ਹੈ।
ਹਾਂਜੀ। ਓਕੇ। ਓਕੇ। ਠੀਕ ਆ ਵੀਰੇ।
ਅਰਮਾਨੀ ਦੇ ਵਿੱਚ ਸਾਡੇ ਕੋਲੇ ਬਹੁਤ ਇਸ ਦੇ ਵਿੱਚ ਸਾਡੇ ਕੋਲੇ ਜਿਹੜੀਆਂ ਬ੍ਰਾਂਡਸ ਨੇ, ਉਹ ਬ੍ਰਾਂਡਸ ਦੇ ਵਿੱਚ ਇਹ ਨਹੀਂ ਹੈਗਾ ਕਿ ਗੁੱਚੀ ਦਾ ਸਿਰਫ ਇੱਕੋ ਹੀ ਫਰੈਗਨੈਂਸ ਮਿਲੇਗੀ।
ਹਾਂਜੀ।
ਗੁੱਚੀ ਦੇ ਵਿੱਚ ਵੀ ਸਾਡੇ ਕੋਲ 10 10, 5 15 15 ਜਿਹੜੇ ਉਹਨਾਂ ਦੇ ਆਉਂਦੇ ਨੇ ਵਧੀਆ।
ਓਕੇ। ਓਕੇ।
ਦੇਖੋ, ਗੁੱਚੀ ਗੁਐਲਿਟੀ ਹੈਗਾ, ਗੁੱਚੀ ਬਲੂਮ ਹੈਗਾ ਤੇ ਗੁੱਚੀ ਫਲੋਰਾ ਹੈਗਾ, ਗੁੱਚੀ ਰਸ਼ ਹੈਗਾ।
ਹਾਂਜੀ। ਇਹ ਸਾਰੇ ਮਤਲਬ ਗੁੱਚੀ ਦੇ ਆ ਗਏ ਨਾ, ਅਲੱਗ-ਅਲੱਗ ਅਲੱਗ-ਅਲੱਗ।
ਹਾਂਜੀ, ਇਹ ਸਾਰੇ ਗੁੱਚੀ ਦੇ ਹੋ ਗਏ। ਤੁਸੀਂ ਇਹਨਾਂ ਦੇ ਆਨਲਾਈਨ ਪ੍ਰਾਈਸ ਦੇਖ ਸਕਦੇ ਹੋ, ਇਹਨਾਂ ਦੇ ਆਨਲਾਈਨ ਪ੍ਰਾਈਸ ਬਹੁਤ ਜ਼ਿਆਦਾ ਹੋਣਗੇ।
ਓਕੇ।
ਆਹ ਤੁਹਾਡੇ ਕੋਲ ਸ਼ੋਅ ਕਰ ਰਹੇ ਨੇ।
ਠੀਕ ਆ।
ਤੇ ਇਸ ਤੋਂ ਬਾਅਦ ਜੇ ਤੁਸੀਂ ਅਰਮਾਨੀ ਦੇ ਵਿੱਚ ਲੈਣਾ ਚਾਹੁੰਦੇ ਹੋ, ਅਰਮਾਨੀ ਦੇ ਵਿੱਚ ਕੋਡ ਹੋਊਗਾ, ਅਰਮਾਨੀ ਬਲੂਮ ਹੋਊਗਾ ਤੇ ਇਸ ਦੇ ਵਿੱਚ 2, 3, 4 ਹੋਰ ਵੀ ਮਿਲ ਜਾਣਗੇ।
ਹਾਂਜੀ। ਠੀਕ ਆ। ਓਕੇ ਵੀਰੇ।
ਜਿਹੜੇ ਵੀ ਇਹਨਾਂ ਦੇ ਫੇਮਸ ਨੇ, ਵਰਲਡ ਵਾਈਡ ਸਭ ਤੋਂ ਜ਼ਿਆਦਾ ਯੂਜ਼ ਹੁੰਦੇ ਨੇ, ਉਹ ਤੁਹਾਨੂੰ ਸਾਰੇ ਮਿਲ ਜਾਣਗੇ। ਇਸੇ ਤਰੀਕੇ ਨਾਲ ਨਿਸ਼ੇਨ ਦੇ, ਲੀਫੋਰਡ ਦੇ, ਵਰਸਾਚੇ ਦੇ, ਗਵਿੰਚੀ ਦੇ ਸਾਰੇ ਅਤਰਜ਼ ਤੁਹਾਨੂੰ ਮਿਲ ਜਾਣਗੇ।
ਹਾਂਜੀ। ਠੀਕ ਆ।
ਤੇ ਇਸ ਤੋਂ ਬਿਨਾ ਜੇ ਤੁਸੀਂ ਊਦ ਦੇ ਵਿੱਚ ਲੈਣਾ ਚਾਹੁੰਦੇ ਹੋ, ਕਈ ਬੰਦੇ ਕਹਿੰਦੇ ਨੇ ਕਿ ਜੀ ਅਸੀਂ ਅਰਬੀਅਨ ਅਤਰਜ਼ ਯੂਜ਼ ਕਰਨੇ ਨੇ।
ਠੀਕ ਆ। ਹਾਂਜੀ। ਹਾਂਜੀ।
ਇਸ ਤੋਂ ਬਾਅਦ ਜਿਹੜੇ ਸਾਡੇ ਦੋਸਤ ਪਸੰਦ ਕਰਦੇ ਨੇ ਕਿ ਜੀ ਅਸੀਂ ਅਰਬੀਅਨ ਊਦ ਨੇ ਉਹ ਪਸੰਦ ਕਰਦੇ ਹਾਂ, ਤੇ ਊਦ ਦੇ ਵਿੱਚ ਸਾਡੇ ਕੋਲ 15-20 ਤਰ੍ਹਾਂ ਦੇ ਊਦ ਮਿਲ ਜਾਣਗੇ।
ਓਕੇ। ਹਾਂਜੀ।
ਅਸੀਂ ਮੇਨ ਮੇਨ ਮੈਂ ਤੁਹਾਨੂੰ ਦਿਖਾ ਦੇਣਾ। ਆਹ ਦੇਖੋ ਕਸ਼ਮੀਰੀ ਊਦ, ਉਸ ਤੋਂ ਬਾਅਦ ਵਾਈਟ ਊਦ, ਤੇ ਉਸ ਤੋਂ ਬਾਅਦ ਟਬੈਕੋ ਊਦ, ਤੇ ਉਸ ਤੋਂ ਬਾਅਦ ਪਰਪਲ ਊਦ, ਉਸ ਤੋਂ ਬਾਅਦ ਊਦ ਅਲ ਸ਼ਿਫਾ, ਉਸ ਤੋਂ ਬਾਅਦ ਹੈਗਾ ਪੀਚ ਊਦ ਤੇ ਨਾਲ ਹੀ ਹੈਗਾ ਊਦ ਅਲ ਇਬਰਾਹਿਮ।
ਓਕੇ। ਓਕੇ। ਠੀਕ ਆ।
ਇਦਾਂ ਦੇ ਬਹੁਤ ਸਾਰੇ ਅਤਰਜ਼ ਜਿਹੜੇ ਚੱਲ ਰਹੇ ਨੇ, ਤੁਹਾਨੂੰ ਬਹੁਤ ਸਾਰੇ ਅਤਰਜ਼ ਮਿਲ ਜਾਣਗੇ।
ਠੀਕ ਆ ਵੀਰੇ। ਹਾਂਜੀ।
ਇਸ ਤੋਂ ਬਾਅਦ ਜੇ ਤੁਸੀਂ ਸ਼ਨਾਇਆ ਯੂਜ਼ ਕਰਦੇ ਹੋ ਤਾਂ ਸ਼ਨਾਇਆ ਦੀਆਂ 4-5 ਕਿਸਮਾਂ ਮਿਲ ਜਾਣਗੀਆਂ।
ਹਾਂਜੀ।
ਉਸ ਤੋਂ ਬਾਅਦ ਅਗਰ ਤੁਸੀਂ ਮੁਸ਼ਕ ਰਜ਼ਾਲੀ, ਮੁਖੱਲਤ ਜਾਂ ਕੋਈ ਹੋਰ ਜਿਹੜਾ ਵੀ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ, ਉਹ ਤੁਹਾਨੂੰ ਹਰ ਇੱਕ ਸਾਡੇ ਕੋਲ ਅਤਰ ਅਵੇਲੇਬਲ ਮਿਲ ਜਾਏਗਾ।
ਠੀਕ ਆ ਵੀਰੇ। ਹਾਂਜੀ। ਹੂੰ ਹੂੰ। ਠੀਕ ਆ ਵੀਰੇ।
ਇਸ ਤੋਂ ਬਿਨਾਂ ਅਗਰ ਤੁਸੀਂ ਰੂਮ ਫਰੈਸ਼ਨਰ ਜਾਂ ਕਾਰ ਦੇ ਵਿੱਚ ਰੱਖਣਾ ਤੇ ਜਾਂ ਕਿਸੇ ਤਰੀਕੇ ਨਾਲ ਕੋਈ ਵੀ ਤੁਸੀਂ ਫਰੈਸ਼ ਰੱਖਣ ਲਈ ਅੱਛੀ ਖੁਸ਼ਬੂ ਚਾਹੁੰਦੇ ਹੋ, ਤਾਂ ਤੁਹਾਨੂੰ ਆਹ ਅਤਰ ਬੇਸ ਦਾ ਪਰਫਿਊਮ ਮਿਲ ਜਾਏਗਾ ਤੇ ਇਹਦੀ ਬਹੁਤ ਲੌਂਗ ਲਾਸਟਿੰਗ, ਬਹੁਤ ਜ਼ਿਆਦਾ ਲੌਂਗ ਹੋਏਗੀ।
ਹਾਂਜੀ। ਓਕੇ।
ਤੇ ਇਹ ਸਿਰਫ ਹੋਏਗਾ 100 ਰੁਪਏ ਦਾ, 100 ਰੁਪਏ ਦਾ ਹੋਏਗਾ।
ਲਓ ਜੀ, ਸਿਰਫ 100 ਰੁਪਏ ਦਾ ਵੀਰੇ ਹੈਂ।
ਹਾਂਜੀ।
ਠੀਕ ਆ ਜੀ।
ਤੇ ਇਸ ਤੋਂ ਬਾਅਦ ਜੇ ਤੁਸੀਂ ਗਿਫਟ ਆਈਟਮ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਤੁਸੀਂ ਆਪਣੀ ਵਾਈਫ ਨੂੰ, ਆਪਣੇ ਬੱਚਿਆਂ ਨੂੰ, ਆਪਣੀ ਗਰਲਫ੍ਰੈਂਡ ਨੂੰ ਜਾਂ ਕਿਸੇ ਨੂੰ ਗਿਫਟ ਕਰਨਾ, ਤਾਂ ਇਸ ਦੇ ਵਿੱਚ ਤੁਹਾਨੂੰ ਪਰਫਿਊਮ ਪਾ ਕੇ ਦੇ ਦਾਂਗੇ ਅਸੀਂ।
ਹਾਂਜੀ। ਹਾਂਜੀ। ਹਾਂਜੀ।
ਆਹ ਦੇਖੋ, ਬਹੁਤ ਵਧੀਆ ਚੀਜ਼ ਹੋਏਗੀ।
ਅੱਛਾ, ਠੀਕ ਆ। ਲਓ ਵੀ ਇੱਦਾਂ।
ਇਸ ਦੇ ਵਿੱਚ ਪਰਫਿਊਮ ਪੈ ਜਾਏਗਾ, ਜਿਹੜੀ ਫਰੈਗਨੈਂਸ ਤੁਸੀਂ ਕਹੋਗੇ ਉਹੀ ਫਰੈਗਨੈਂਸ ਇਸ ਦੇ ਵਿੱਚ ਪੈ ਜਾਏਗੀ।
ਓਕੇ। ਠੀਕ ਆ।
ਤੇ ਇਸ ਤੋਂ ਬਾਅਦ ਅਗਰ ਤੁਸੀਂ ਅਗਰਬੱਤੀਆਂ ਵਗੈਰਾ ਚਾਹੁੰਦੇ ਹੋ ਘਰ ਦੇ ਵਿੱਚ, ਅਗਰਬੱਤੀ ਜਾਂ ਕਿਤੇ ਤੁਸੀਂ ਅਗਰਬੱਤੀ ਯੂਜ਼ ਕਰਨੀ ਆ, ਤਾਂ ਅਗਰਬੱਤੀ ਤੁਹਾਨੂੰ ਮਿਲ ਜੇਗੀ, ਬਹੁਤ ਜ਼ਿਆਦਾ ਜੈਨੂਅਨ ਕੀਮਤ ਦੇ ਉੱਤੇ ਮਿਲ ਜਾਣਗੇ।
ਹਾਂਜੀ। ਹਾਂਜੀ। ਠੀਕ ਆ ਜੀ।
ਜਿਵੇਂ ਕਿ ਕਈ ਵਾਰੀ ਸਾਨੂੰ ਅੰਟੀਕ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ, ਅਸੀਂ ਆਪਣੇ ਘਰ ਦੇ ਵਿੱਚ ਦੀਵਾ ਲਾਉਣਾ ਹੁੰਦਾ ਜਾਂ ਅਗਰਬੱਤੀ ਲਗਾਉਣੀ ਹੁੰਦੀ ਆ ਜਾਂ ਕਈਆਂ ਨੇ ਕਿਸੇ ਨੇ ਪੂਜਾ ਪਾਠ ਲਈ ਰੱਖਣਾ ਹੁੰਦਾ, ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਮਿਲ ਜਾਣਗੀਆਂ।
ਹਾਂਜੀ। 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 ਹਾਂਜੀ।
ਇਸ ਦੇ ਵਿੱਚ ਤੁਸੀਂ ਦੀਵਾਲੀ ਵਗੈਰਾ ਨੂੰ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਇਸ ਦੇ ਵਿੱਚ ਕਲਰਸ ਮਿਲ ਜਾਣਗੇ, ਬਹੁਤ ਸੋਹਣੀਆਂ ਚੀਜ਼ਾਂ ਨੇ।
ਠੀਕ ਆ ਵੀਰੇ। ਓਕੇ।
ਤੇ ਜੇ ਤੁਸੀਂ ਇਸ ਨੂੰ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਲ ਇੰਡੀਆ ਸ਼ਿਪਿੰਗ ਫ੍ਰੀ ਹੋਊਗੀ ਤੇ ਤੁਹਾਨੂੰ ਇੱਕ ਸ਼ੀਸ਼ੀ 200 ਰੁਪਏ ਦੀ ਦਿੱਤੀ ਜਾਊਗੀ, 200 ਰੁਪਏ ਦੀ।
ਹਾਂਜੀ। ਠੀਕ ਆ ਜੀ। ਲਓ ਜੀ, 200, ਮਤਲਬ 200 ਤੋਂ ਸਟਾਰਟਿੰਗ ਹੋ ਜਾਂਦੀ ਆ ਆਪਣੇ ਕੋਲ।
200 ਰੁਪਏ ਤੋਂ ਸਟਾਰਟ ਹੋ ਜਾਏਗਾ ਜੀ।
ਠੀਕ ਆ, ਠੀਕ ਆ। ਲਓ ਵੀ, ਬਾਕੀ ਤੁਸੀਂ ਆਰਡਰ ਕਰ ਸਕਦੇ, ਸ਼ਿਪਿੰਗ ਫ੍ਰੀ ਹੋਊ।
ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਤੁਸੀਂ ਜਿੱਥੇ ਮਰਜ਼ੀ ਬੈਠੇ ਮੰਗਵਾ ਸਕਦੇ ਹੋ।
ਠੀਕ ਆ।
ਜੇ ਤੁਸੀਂ ਫੋਰਨ ਦੇ ਵਿੱਚ ਮੰਗਵਾਉਣਾ ਚਾਹੁੰਦੇ ਹੋ ਤਾਂ ਉਹ ਸ਼ਿਪਿੰਗ ਚਾਰਜ ਤੁਹਾਨੂੰ ਐਕਸਟਰਾ ਪੇ ਕਰਨੇ ਪੈਣਗੇ।
ਹਾਂਜੀ, ਠੀਕ। ਐਡਰੈਸ ਕੀ ਪੈ ਜਾਂਦਾ ਵੀਰੇ ਆਪਣੀ ਸ਼ੋਪ ਦਾ?
ਐਡਰੈਸ ਜੀ ਆਪਣਾ ਹੈਗਾ ਸਰੌਦ ਚੌਂਕ ਦੇ ਵਿੱਚ ਆਪਣੀ ਦੁਕਾਨ ਆ ਤੇ ਬੇਰੀਆਂ ਰੋਡ ਨੇੜੇ ਨਵੀਨ ਮੈਡੀਕਲ ਹਾਲ ਅਲ ਜ਼ਹੂਰ ਨਾਮ ਦੇ ਉੱਤੇ ਆਪਣੀ ਦੁਕਾਨ ਆ ਤੇ ਜਿਹੜਾ ਨੰਬਰ ਆ ਉਹ ਸਕਰੀਨ ਦੇ ਉੱਤੇ ਚੱਲ ਰਿਹਾ।
ਓਕੇ, ਠੀਕ ਆ ਜੀ। ਠੀਕ ਆ, ਠੀਕ ਹੈ, ਠੀਕ ਆ ਵੀਰੇ। ਲਓ ਜੀ, ਪਹੁੰਚੋ ਬਾਈ ਇਹਨਾਂ ਕੋਲ। ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।